ਨਾ ਉੱਥੇ ਇੱਕ ਡੀਐਸਪੀ ਜੀ ਨਾਮ ਕਹਿੰਦਾ ਉਹਨੂੰ ਪਤਾ ਨਹੀਂ, ਕਹਿੰਦਾ ਮੇਰਾ ਪਰਨਾ ਜਿਹੜੀ ਛੋਟੀ ਪੱਗ ਹੈ ਖੁਲਵਾਈ, ਖੁਲਵਾ ਕੇ ਮੇਰੇ ਵਾਲ ਖਿਲਾਰੇ, ਚੱਪਲਾਂ ਮੇਰੇ ਸਿਰ 'ਚ ਮਾਰੀਆਂ। ਕਹਿੰਦਾ ਉਹ ਰੋ ਰਿਹਾ ਸੀ ਉੱਚੀ ਉੱਚੀ।
ਇਹ ਤੱਗੜ ਸਾਹਿਬ ਦੇ ਨਾਲ ਜਿਹੜਾ ਵੀਡੀਓ ਐਡੀਟਰ ਉਹ ਦੱਸ ਰਿਹਾ,
ਉਹ ਵਿਚਾਰਾ ਰੋ ਰਿਹਾ ਸੀ। ਮੈਂ ਫਿਰ ਰਾਤ ਨੂੰ 10 ਵਜੇ ਬਾਅਦ ਲੈ ਕੇ ਆਇਆ।
ਪੰਜਾਬ ਦਸਤਾਵੇਜ਼ ਦੇ ਪੱਤਰਕਾਰ ਰਜਿੰਦਰ ਸਿੰਘ ਤੱਗੜ, ਉਹਨਾਂ ਨੇ ਕੁਝ ਖਬਰਾਂ ਕੀਤੀਆਂ ਜਿਸ ਤੋਂ ਪੱਤਰਕਾਰਾਂ ਦਾ ਵੀ ਕਹਿਣਾ ਹੈ, ਕੁਝ ਵਕੀਲਾਂ ਦਾ ਵੀ ਕਹਿਣਾ ਹੈ, ਕਿਸਾਨ ਤੱਗੜ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ। ਕੈਮਰਾਮੈਨ ਵੀਡੀਓ ਐਡੀਟਰ ਦੇ ਪੁਲਿਸ ਬੁਲਾ ਕੇ ਜਲੀਲ ਕਰਦੀ ਹੈ, ਇਹ ਵੀ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ।
ਜਿਹੜਾ ਵੀਡੀਓ ਐਡੀਟਰ ਹੈ ਕੀਰਤ ਕਹਿੰਦੇ, ਮੈਨੂੰ ਪਤਾ ਨਹੀਂ ਕੌਣ ਹੈ ਕੀਰਤ, ਉਹਦਾ ਕਿਸੇ ਹੋਰ ਨੰਬਰ ਤੋਂ ਫੋਨ ਆਇਆ, WhatsApp ਕਾਲ। ਮੈਂ ਵੈਸੇ ਹੀ ਫੋਨ ਕਰ ਲਿਆ, ਉਹ ਫੋਨ ਕਰ ਲਿਆ, ਉੱਚੀ ਉੱਚੀ ਰੋ ਰਿਹਾ ਸੀ ਉਹ। ਮੈਂ ਕੀ ਹੋਇਆ? ਕਹਿੰਦਾ ਜੀ ਮੈਨੂੰ ਬਹੁਤ ਕੁੱਟਿਆ।
ਤੁਹਾਨੂੰ ਵੀ ਫੋਨ ਆਉਂਦਾ ਹੈ ਕਿ ਪ੍ਰੈਸ ਕਲੱਬ ਮੋਹਾਲੀ ਦੇ ਨਾਲ ਕੀ ਲੈਣਾ ਦੇਣਾ ਹੈ ਰਜਿੰਦਰ ਸਿੰਘ ਤੱਗੜ ਦਾ?
ਡੀਐਸਪੀ 1 ਸਿਟੀ ਉਹਦੇ ਪੀਏ ਦਾ, ਉਹਨੇ ਕਿਹਾ ਸੀ ਮੈਂ ਉਹਦਾ ਪੀਏ ਜਾਂ ਰੀਡਰ ਬੋਲ ਰਿਹਾ। ਸਾਡੇ ਮੈਨੇਜਰ ਨੂੰ ਫੋਨ ਆਇਆ, ਉਹ ਫੋਨ ਦੇ ਉੱਤੇ ਉਹਨੇ ਕਿਹਾ ਜੀ ਤੁਹਾਡੇ ਕਲੱਬ ਦੇ ਨਾਲ ਤੱਗੜ ਸਾਹਿਬ ਦਾ ਕੋਈ ਉਹਨੇ ਲੈਣ ਦੇਣ ਕੀਤਾ ਹੋਇਆ ਤੇ ਤੁਸੀਂ ਆਪਦਾ ਰਿਕਾਰਡ ਲੈ ਕੇ ਤੁਸੀਂ ਸਾਡੇ ਕੋਲੇ ਕੱਲ੍ਹ ਨੂੰ ਪੇਸ਼ ਹੋਣਾ ਹੈ।
ਸਰਕਾਰ ਨੂੰ ਇੱਕ ਬਹੁਤ ਵੱਡਾ ਕ੍ਰਿਮੀਨਲ ਸਾਬਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਪੁਲਿਸ ਨੇ, ਮੈਨੂੰ ਲੱਗਦਾ ਵੀ ਇਹ ਨਕਲ ਚੱਲਦੀ ਰਹਿੰਦੀ ਹੈ ਇਹਨਾਂ ਦੀ ਸਾਰੇ ਥਾਵਾਂ ਤੇ। ਅਸਲ 'ਚ ਉਹਨਾਂ ਨੇ ਪਹਿਲਾਂ ਹੀ ਫੋਨ ਕਰਕੇ ਨਾ ਇੱਕ ਆਪਣਾ ਮੈਸੇਜ ਦੇਣਾ ਸ਼ੁਰੂ ਕਰਤਾ ਵੀ ਇਹ ਤੁਸੀਂ ਆਪਦਾ ਦੇਖ ਕੇ ਆਇਓ ਜਿਹਨੇ ਹਮਾਇਤ ਕਰਨੀ ਹੈ। ਮੈਂ ਉਹਨਾਂ ਨੂੰ ਇਹ ਚੈਲੰਜ ਕਰਦਾ ਵੀ ਅਸੀਂ ਡਟ ਕੇ ਹਮਾਇਤ ਵੀ ਕਰਾਂਗੇ ਤੇ ਅਸੀਂ ਇਹ ਕੇਸ ਦੇ ਵਿੱਚ ਜਿੱਥੋਂ ਤੱਕ ਜਾਣਾ ਪਿਆ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਇਹਦੇ 'ਚ ਹਰ ਤਰ੍ਹਾਂ ਦੀ ਲੜਾਈ ਲੜਾਂਗੇ, ਕਾਨੂੰਨੀ ਵੀ ਲੜਾਂਗੇ, ਸਟਰਗਲ ਵੀ ਕਰਾਂਗੇ।
ਪੰਜਾਬ ਦਸਤਾਵੇਜ਼ ਦੇ ਪੱਤਰਕਾਰ ਰਜਿੰਦਰ ਸਿੰਘ ਤੱਗੜ, ਉਹਨਾਂ ਨੇ ਕੁਝ ਖਬਰਾਂ ਕੀਤੀਆਂ ਜਿਸ ਤੋਂ ਪੱਤਰਕਾਰਾਂ ਦਾ ਵੀ ਕਹਿਣਾ ਹੈ, ਕੁਝ ਵਕੀਲਾਂ ਦਾ ਵੀ ਕਹਿਣਾ ਹੈ, ਕਿਸਾਨ ਤੱਗੜ ਨੂੰ ਨਿਸ਼ਾਨਾ ਕਿਉਂ ਬਣਾਇਆ ਜਾ ਰਿਹਾ। ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੈ, ਉਸ ਪੇਸ਼ੀ ਤੋਂ ਬਾਅਦ ਪਤਾ ਲੱਗਣਾ। ਇਸ ਤੋਂ ਪਹਿਲਾਂ 2 ਦਿਨ ਪੁਲਿਸ ਰਿਮਾਂਡ ਮਿਲਿਆ ਸੀ। ਮੋਹਾਲੀ ਐਸਐਸਪੀ ਤੋਂ ਲੈ ਕੇ ਥੱਲੇ ਤੱਕ ਕਈ ਪੁਲਿਸ ਅਫਸਰਾਂ ਦੇ ਉੱਤੇ ਸਵਾਲ ਖੜੇ ਹੋ ਰਹੇ ਨੇ। ਇਸ ਵਕਤ ਤੁਸੀਂ ਦੇਖ ਰਹੇ ਹੋ ਤਸਵੀਰ ਦੇ ਵਿੱਚ ਵਕੀਲ ਭਾਈਚਾਰਾ ਵੀ ਹੈ, ਕਿਸਾਨ ਜਥੇਬੰਦੀਆਂ ਵੀ ਨੇ, ਆਮ ਲੋਕ ਵੀ ਨੇ ਜਿਹੜੇ ਉਸ ਚੈਨਲ ਨੂੰ ਦੇਖਦੇ ਨੇ, ਪੱਤਰਕਾਰ ਦੀਆਂ ਖਬਰਾਂ ਨੂੰ ਸੁਣਦੇ ਨੇ। ਸਤਨਾਮ ਸਿੰਘ ਦਾਉ ਆਰਟੀਆਈ ਐਕਟਿਵਿਸਟ ਵੀ ਨੇ ਔਰ ਸੁਖਦੇਵ ਸਿੰਘ ਪਟਵਾਰੀ ਜੀ ਖੜੇ ਆ ਜਿਹੜੇ ਕਿ ਮੋਹਾਲੀ ਪ੍ਰੈਸ ਕਲੱਬ ਨੂੰ ਚਲਾਉਂਦੇ ਨੇ। ਇਹਨਾਂ ਨੂੰ ਵੀ ਪੁਲਿਸ ਨੇ ਫੋਨ ਕੀਤਾ, ਕੀ ਕਹਿ ਕੇ ਕੀਤਾ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਔਰ ਇੱਥੋਂ ਤੱਕ ਕੈਮਰਾਮੈਨ ਵੀਡੀਓ ਐਡੀਟਰ ਦੇ ਪੁਲਿਸ ਬੁਲਾ ਕੇ ਜਲੀਲ ਕਰਦੀ ਹੈ, ਇਹ ਵੀ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ। ਕਿਉਂ ਹੋਇਆ, ਸਾਰੀਆਂ ਗੱਲਾਂ ਕਰਾਂਗੇ। ਸਭ ਤੋਂ ਪਹਿਲਾਂ ਤਾਂ ਸਤਨਾਮ ਸਿੰਘ ਜੀ, ਮੈਂ ਤੁਹਾਡੇ ਤੋਂ ਪੁੱਛਣਾ ਚਾਹਣਾ ਕਿਉਂਕਿ ਤੁਸੀਂ ਰਜਿੰਦਰ ਸਿੰਘ ਤੱਗੜ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਾਫੀ ਸਟੋਰੀਆਂ ਤੇ ਕੰਮ ਕੀਤਾ।
ਵਿਜੀਲੈਂਸ ਤੇ ਮੋਹਾਲੀ ਪੁਲਿਸ ਨੂੰ ਲੈ ਕੇ ਤੁਹਾਨੂੰ ਕਿਉਂ ਲੱਗਦਾ ਹੈ ਕਿ ਰਜਿੰਦਰ ਸਿੰਘ ਤੱਗੜ ਦੇ ਨਾਲ ਧੱਕਾ ਹੋ ਰਿਹਾ?
ਪਹਿਲੀ ਗੱਲ, ਮੈਂ ਚੈਨਲ ਨਾਲ ਸੰਬੰਧਿਤ ਨਹੀਂ, ਮੈਂ ਇੱਕ ਸਮਾਜ ਸੇਵੀ ਹਾਂ ਤੇ ਇੱਥੇ ਜਿੰਨੇ ਲੋਕ ਖੜੇ ਅਲੱਗ-ਅਲੱਗ ਜਥੇਬੰਦੀ ਦੇ ਸਮਾਜ ਸੇਵੀ ਹੈ ਤੇ ਇਹ ਅਲੱਗ-ਅਲੱਗ ਚੈਨਲ ਕੋਲ ਤੇ ਮੀਡੀਆ ਕੋਲ ਆਪਣੀ ਗੱਲਾਂ ਪਹੁੰਚਾਉਂਦੇ ਆ ਕਿ ਇਹ ਅਮਰੂਦ ਬਾਗ ਸਕੈਮ ਹੈ, ਫਿਲਿਪ ਸਕੈਮ ਹੈ। ਐਦਾਂ ਕੁਝ ਮਾਮਲੇ ਮੈਂ ਵੀ ਤੱਗੜ ਸਾਹਿਬ ਕੋਲ ਲੈ ਕੇ ਗਿਆ ਤੇ ਠੋਕ ਕੇ ਤੱਗੜ ਸਾਹਿਬ ਨੇ ਸਾਡੀ ਸਟੋਰੀ ਚਲਾਈ। ਇਸ ਕਰਕੇ ਐਜ ਏ ਪੱਤਰਕਾਰ ਮੇਰੇ ਉਹ ਪੱਤਰਕਾਰ ਹੈ ਤੇ ਮੈਂ ਆਮ ਪਬਲਿਕ ਪੀੜਤ ਹੈ ਤੇ ਮੇਰੇ ਉਹਨਾਂ ਨਾਲ ਸੰਬੰਧ ਬੜੇ ਵਧੀਆ, ਉਹ ਮੈਨੂੰ ਦੱਸਦੇ ਰਹਿੰਦੇ ਸਾਰੀ ਗੱਲਬਾਤ।
ਇੱਕ ਆਡੀਓ ਤੁਸੀਂ ਵੀ ਸਾਂਝੀ ਕੀਤੀ ਹੈ ਜਿਹੜੀ ਕਿ ਪੁਲਿਸ ਦੇ ਅਫਸਰ ਦੇ ਨਾਲ ਗੱਲ ਹੋ ਰਹੀ ਹੈ ਰਜਿੰਦਰ ਸਿੰਘ ਤੱਗੜ ਹੋਰਾਂ ਦੀ, ਜਿਹਦੇ ਵਿੱਚ ਕਿਹਾ ਜਾ ਰਿਹਾ ਕਿ FIR number 7 ਹੈ, ਇਸ ਤੋਂ ਇਲਾਵਾ ਕੋਈ ਪਰਚਾ ਨਹੀਂ। ਪਰ ਬਾਅਦ 'ਚ ਇਹ ਗੱਲ ਸਾਹਮਣੇ ਨਿਕਲ ਕੇ ਆਈ, ਤੁਸੀਂ ਜਾਣਕਾਰੀ ਸਾਂਝੀ ਕੀਤੀ ਕਿ FIR number 37 ਵੀ ਹੈ।
ਜਦੋਂ ਤੁਸੀਂ ਪੱਤਰਕਾਰ ਸਾਡੀ ਮਦਦ ਕਰਦੇ ਆ, ਜਦੋਂ ਤੁਹਾਡੇ ਤੇ ਆਫਤ ਆਉਂਦੀ ਹੈ ਤਾਂ ਆਮ ਪਬਲਿਕ ਦਾ ਵੀ ਫਰਜ਼ ਬਣਦਾ ਸੀ ਤੁਹਾਨੂੰ ਬਚਾਈਏ। ਤੱਗੜ ਸਾਹਿਬ ਨੇ ਮੈਨੂੰ ਇੱਕ ਆਡੀਓ ਭੇਜੀ ਸੀ ਜਿਸ ਦਿਨ ਉਹਨਾਂ ਨੂੰ ਅਰੈਸਟ ਕੀਤਾ ਤੇ ਆਡੀਓ ਸੀਗੀ SHO phase 8 ਦੀ। ਉਹਨੇ ਕਿਹਾ, ਬੁਲਾ ਰਿਹਾ ਸੀ ਉਹ ਤੇ ਉਹ ਕਹਿੰਦੇ ਯਾਰ ਮੇਰੇ ਵਕੀਲ ਸਾਹਿਬ ਕਹਿੰਦੇ ਜਾਣਾ ਨਹੀਂ ਵੀ ਪੁਲਿਸ ਦਾ ਕੋਈ ਭਰੋਸਾ ਨਹੀਂ, ਤੁਸੀਂ ਕੋਈ ਹੋਰ ਕੇਸ ਉਲਝਾ ਦੋਗੇ। ਤਾਂ ਉਸ SHO ਨੇ ਕਿਹਾ, ਉਹ ਸਾਰੀ ਆਡੀਓ ਤੁਸੀਂ ਚਲਾ ਵੀ ਦੇਣਾ, ਕਿ ਮੈਂ ਕਾਨੂੰਨ ਨੂੰ ਮੰਨਣ ਵਾਲਾ ਬੰਦਾ, ਮੈਂ ਅਦਾਲਤਾਂ ਨੂੰ ਵੀ ਜਵਾਬ ਦੇਣਾ, ਮੈਂ ਪਬਲਿਕ ਨੂੰ ਜਵਾਬ ਦੇਣਾ, ਤੇਰੇ ਤੇ ਹੋਰ ਕੋਈ ਪਰਚਾ ਹੈ ਨਹੀਂ, ਜਿਹੜਾ ਪਹਿਲਾ ਪਰਚਾ ਹੈ ਉਹਦੇ ਵਿੱਚ ਤੁਹਾਨੂੰ ਨੋਟਿਸ ਦੇ ਕੇ ਗ੍ਰਿਫਤਾਰ ਕੀਤਾ ਜਾਊਗਾ, ਇਸ ਕਰਕੇ ਡਰਨ ਦੀ ਚਿੰਤਾ ਦੀ ਲੋੜ ਨਹੀਂ, ਮੇਰੀ ਭਾਵੇਂ ਰਿਕਾਰਡਿੰਗ ਕਰ ਲੈ, ਇਹ ਸਬੂਤ ਹੈ, ਇਹ SHO ਨੇ ਕਿਹਾ। ਉਸ ਤੋਂ ਹਫ਼ਤਾ ਪਹਿਲੇ ਆਈਏ ਅਦਾਲਤ ਵਿੱਚ ਤੱਗੜ ਸਾਹਿਬ ਇਸ ਮਨਸ਼ਾ ਨਾਲ ਗਏ ਕਿ ਪੁਲਿਸ ਮੈਨੂੰ ਟੰਗਣ ਨੂੰ ਫਿਰਦੀ ਹੈ ਕਿਉਂਕਿ ਪੁਲਿਸ ਖਿਲਾਫ ਬਹੁਤ ਸਾਰੀ ਸਟੋਰੀ ਚਲਾ ਦਿੱਤੀ ਹੈ। ਅਦਾਲਤ ਦੇ ਵਿੱਚ ਉਹਨੇ ਜ਼ਮਾਨਤ ਮੰਗੀ, ਐਂਟੀਸਪੇਟਰੀ ਬੇਲ, ਤਾਂ ਪੁਲਿਸ ਨੇ ਬਿਆਨ ਦਿੱਤਾ ਕਿ ਜਦੋਂ ਤੇਰੇ ਤੇ ਕੋਈ ਪਰਚਾ ਹੈ ਨਹੀਂ, ਕਿਸੇ ਪਰਚੇ 'ਚ ਨਾਮ ਹੈ ਨਹੀਂ, ਤੁਸੀਂ ਐਂਟੀਸਪੇਟਰੀ ਬੇਲ ਕਿਸ ਗੱਲ ਦੀ ਮਿਲਦੇ ਆ? ਤਾਂ ਕੋਰਟ ਕਹਿੰਦੀ ਗੱਲ ਤਾਂ ਪੁਲਿਸ ਦੀ ਠੀਕ ਹੈ, ਡਿਸਮਿਸ। ਇਹਦਾ ਮਤਲਬ ਉਦੋਂ ਤੱਕ ਵੀ ਪਰਚਾ ਹੈ ਨਹੀਂ ਸੀ। ਪਰ ਨਾਲ ਇੱਕ ਅਦਾਲਤ ਨੇ ਹੋਰ ਗੱਲ ਕਹਿ ਦਿੱਤੀ, ਕਹਿੰਦੇ ਵੀ ਮੈਨੂੰ ਖਤਰਾ ਜ਼ਰੂਰ ਹੈ ਇਹਨਾਂ ਕੋਲੋਂ। ਅਦਾਲਤ ਕਹਿੰਦੀ ਜੇ ਫਿਰ ਤੁਸੀਂ FIR number 7 ਦੇ ਵਿੱਚ ਤੱਗੜ ਸਾਹਿਬ ਨੂੰ ਅਰੈਸਟ ਕਰਨਾ ਤਾਂ ਅਰੈਸਟ ਤੋਂ 7 ਦਿਨ ਦਾ ਨੋਟਿਸ ਤੁਹਾਨੂੰ ਦੇਣਾ ਪੈਣਾ। ਇਹਦਾ ਮਤਲਬ ਉਸ ਕੋਰਟ ਦੇ ਹੁਕਮਾਂ ਮੁਤਾਬਕ ਵੀ ਪਰਚਾ ਹੈ ਨਹੀਂ ਸੀ ਤੱਗੜ ਸਾਹਿਬ ਤੇ, SHO ਦੀ ਰਿਕਾਰਡਿੰਗ ਮੁਤਾਬਕ ਵੀ ਪਰਚਾ ਹੈ ਨਹੀਂ ਸੀ ਤੱਗੜ ਸਾਹਿਬ ਤੇ। ਤੇ ਹੁਣ ਹੋਇਆ ਕੀ, ਅਰੈਸਟ ਕਰ ਲਿਆ। ਅਰੈਸਟ ਕਰਕੇ ਦੱਸਿਆ ਨਹੀਂ ਕਿਸੇ ਨੂੰ ਵੀ ਕਿਹੜੇ ਥਾਣੇ ਦੀ ਪੁਲਿਸ ਲੈ ਗਈ ਹੈ, ਕਿਹੜੇ ਪਰਚੇ ਲੈ ਗਈ ਹੈ। ਦੂਜੇ ਦਿਨ ਅਸੀਂ ਆਮ ਪਬਲਿਕ ਭੱਜ ਨੱਠ ਕਰਕੇ ਲੱਭਣ ਲੱਗ ਪਈ, ਵਕੀਲਾਂ ਕੋਲ ਜਾਣ ਲੱਗ ਪਈ, ਤਾਂ ਮੈਨੂੰ ਇਹ ਇੱਕ ਫੇਜ਼ ਥਾਣੇ ਤੱਗੜ ਸਾਹਿਬ ਮਿਲੇ। ਉਦੋਂ ਮੈਂ ਮੌਕੇ ਤੇ ਮੌਜੂਦ DSP ਸਾਹਿਬ ਨਾਲ ਗੱਲ ਕੀਤੀ, ਕਿਹੜੀ FIR ਸ਼ਾਮਲ ਕੀਤਾ, ਕੀ ਕੀਤਾ, ਸਾਰੀ ਗੱਲ ਮੈਂ ਪੁੱਛੀ। ਜਦੋਂ ਉਹਨਾਂ ਨੇ ਦੱਸਿਆ ਕਿ FIR number 37 ਜਿਹੜੀ ਧਰਨਾ ਲਗਾਇਆ, 30,000 ਰੁਪਇਆ ਇਹਨਾਂ ਨੇ ਦਿੱਤਾ ਧਰਨੇ ਨੂੰ, ਉਹਦੇ ਵਿੱਚ ਸ਼ਾਮਲ ਕੀਤਾ।
ਇਹ ਧਰਨਾ ਉਹੀ ਜਿਹੜਾ ਰਿਜ਼ਰਵੇਸ਼ਨ ਨੂੰ ਲੈ ਕੇ ਉੱਥੇ ਲੱਗਿਆ ਕਿ ਚੋਰ ਫੜਨੇ ਚਾਹੀਦੇ ਆ।
ਬਿਲਕੁਲ ਬਿਲਕੁਲ। ਇਹ ਜਿਹੜੇ ਐਸਸੀ ਜਾਲੀ ਜਾਤੀ ਸਰਟੀਫਿਕੇਟ ਨਾਂ ਤੇ ਨੌਕਰੀਆਂ ਲੈਣ ਵਾਸਤੇ ਜਿਹੜਾ ਧਰਨਾ ਲਾਇਆ ਸੀ, ਉਹਦੇ ਉੱਤੇ 30,000 ਰੁਪਈਆ ਜਿਹੜਾ AIG Malwinder Singh ਨੇ ਦਿੱਤਾ, ਉਹਦੇ ਵਿੱਚ ਤੱਗੜ ਸਾਹਿਬ ਨੂੰ ਸ਼ਾਮਲ ਕਰਕੇ ਹਨੇਰਗਰਦੀ ਇਹ ਕਾਇਮ ਕੀਤੀ ਹੈ। ਇਹ ਤਾਂ ਹੋ ਗਿਆ ਅਰੈਸਟ ਕਰ ਲਿਆ। ਉਹ ਤੋਂ ਬਾਅਦ ਹੀ ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਲੱਗਿਆ, ਮੀਡੀਆ ਨੂੰ ਪਤਾ ਲੱਗਿਆ, ਸਾਡੇ ਵਕੀਲ ਭਾਈਚਾਰੇ ਨੂੰ ਪਤਾ ਲੱਗਿਆ। ਇੱਕ ਹੋਰ ਹਨੇਰਗਰਦੀ ਹੋਈ।
ਅਸੀਂ ਕਿਉਂਕਿ ਸਾਰੇ ਭੱਜੇ ਨੱਠੇ ਫਿਰਦੇ ਸੀ, ਤਾਂ ਮੇਰੇ ਕੋਲ ਫੋਨ ਆਇਆ ਰਾਤੀ 10 ਵਜੇ ਕੱਲ ਸ਼ਾਮੀ, ਇੱਕ ਤਾਂ ਰਾਤ ਨਿਕਲੀ, ਇੱਕ ਰਾਤ ਪਹਿਲੇ। ਜਿਹੜਾ ਵੀਡੀਓ ਐਡੀਟਰ ਹੈ ਕੀਰਤ ਕਹਿੰਦੇ, ਮੈਨੂੰ ਪਤਾ ਨਹੀਂ ਕੌਣ ਹੈ ਕੀਰਤ, ਉਹਦਾ ਕਿਸੇ ਹੋਰ ਨੰਬਰ ਤੋਂ ਫੋਨ ਆਇਆ, WhatsApp ਕਾਲ। ਕਹਿੰਦਾ ਭਾਜੀ ਮੈਨੂੰ ਸਵੇਰੇ ਪੁਲਿਸ ਲੈ ਗਈ ਤੇ ਮੈਂ ਸਾਰਾ ਦਿਨ ਥਾਣੇ 'ਚ ਬੈਠੇ ਰਿਹਾ ਤੇ ਮੈਨੂੰ ਰਾਤ ਨੂੰ ਛੱਡਿਆ ਤੇ ਕਹਿੰਦਾ ਕੱਲ ਸਵੇਰੇ 10 ਵਜੇ ਫੇਰ ਬੁਲਾਇਆ, ਮੈਂ ਭੁੱਲ ਗਿਆ।
ਹਾਂ ਜੀ ਜੀ ਜੀ
ਕੱਲ ਸਵੇਰੇ ਫੇਰ ਉਹ 10 ਵਜੇ ਵਿਚਾਰਾ 20-22 ਸਾਲ ਦਾ ਮੁੰਡਾ ਉਹ ਪਹੁੰਚ ਗਿਆ। ਰਾਤੀ ਜਦੋਂ ਮੈਂ ਵਿਹਲਾ ਜਿਹਾ ਹੋਇਆ, ਮੈਂ ਵੈਸੇ ਹੀ ਫੋਨ ਕਰ ਲਿਆ। ਉਹ ਫੋਨ ਕਰ ਲਿਆ, ਉੱਚੀ ਉੱਚੀ ਰੋ ਰਿਹਾ ਸੀ ਉਹ। ਮੈਂ ਪੁੱਛਿਆ ਯਾਰ ਤੈਨੂੰ ਜ਼ੁਕਾਮ ਤਾਂ ਨਹੀਂ ਹੋ ਗਿਆ ਵੀ ਤੇਰੇ ਨੱਕ 'ਚੋਂ? ਮੈਂ ਪੁੱਛਿਆ ਨਹੀਂ ਤੂੰ ਰੋਂਦਾ ਹੈ, ਤੇ ਹੋਰ ਉੱਚੀ ਰੋਣ ਲੱਗ ਪਿਆ। ਮੈਂ ਕੀ ਹੋਇਆ? ਕਹਿੰਦਾ ਜੀ ਮੈਨੂੰ ਬਹੁਤ ਕੁੱਟਿਆ। ਮੈਂ ਕਿਵੇਂ, ਕਿਹਨੇ ਕੁੱਟਿਆ? ਕਹਿੰਦਾ ਪਹਿਲਾਂ ਤਾਂ ਮੈਨੂੰ ਇੱਕ ਫੇਜ਼ ਥਾਣੇ ਬਿਠਾਇਆ ਰੱਖਿਆ, ਫਿਰ ਮੈਨੂੰ ਲੈ ਕੇ ਕਹਿੰਦਾ ਮਟੌਰ ਥਾਣੇ 'ਚ। ਕਹਿੰਦਾ ਉੱਥੇ ਇੱਕ ਡੀਐਸਪੀ ਜੀ ਨਾਮ ਕਹਿੰਦਾ ਉਹਨੂੰ ਪਤਾ ਨਹੀਂ। ਕਹਿੰਦਾ ਮੇਰਾ ਪਰਨਾ ਜਿਹੜੀ ਛੋਟੀ ਪੱਗ ਹੈ ਖੁਲਵਾਈ, ਖੁਲਵਾ ਕੇ ਮੇਰੇ ਵਾਲ ਖਿਲਾਰੇ, ਚੱਪਲਾਂ ਮੇਰੇ ਸਿਰ 'ਚ ਮਾਰੀਆਂ।
ਹਾਂ,
ਕਹਿੰਦਾ ਉਹ ਰੋ ਰਿਹਾ ਸੀ ਉੱਚੀ ਉੱਚੀ,
ਇਹ ਤੱਗੜ ਸਾਹਿਬ ਦੇ ਨਾਲ ਜਿਹੜਾ ਵੀਡੀਓ ਐਡੀਟਰ ਆ ਉਹ ਦੱਸ ਰਿਹਾ।
ਬਿਲਕੁਲ ਉਹ ਵਿਚਾਰਾ ਰੋ ਰਿਹਾ ਸੀ। ਮੈਂ ਫਿਰ ਰਾਤ ਨੂੰ 10 ਵਜੇ ਬਾਅਦ ਨੂੰ ਲੈ ਕੇ ਆਇਆ। ਸੌਰੀ, ਮੈਂ ਅੱਗੇ ਬੋਲ ਨਹੀਂ ਸਕਦਾ।
ਪਰ ਇਸ ਤਰ੍ਹਾਂ ਹੁੰਦਾ ਨਹੀਂ ਪਟਵਾਰੀ ਸਾਹਿਬ, ਤੁਸੀਂ ਵੀ ਬਹੁਤ ਸਾਰੀਆਂ ਕਵਰੇਜ ਵੀ ਕੀਤੀ ਹੈ, ਵਕੀਲ ਵੀ ਖੜੇ ਉਹਨਾਂ ਨਾਲ ਵੀ ਗੱਲ ਕਰਦੇ ਆ। ਤੱਗੜ ਸਾਹਿਬ ਨਾਲ ਰਿਗਾਰਡਿੰਗ ਤੁਹਾਡੇ ਕੋਲ ਫੋਨ ਕੀ ਆਉਂਦਾ? ਤੁਸੀਂ ਵੀ ਤੁਹਾਡੇ ਸਾਨੂੰ ਜਾਣਕਾਰੀ ਮਿਲੀ ਹੈ ਕਿ ਤੁਹਾਨੂੰ ਵੀ ਫੋਨ ਆਉਂਦਾ ਹੈ ਕਿ ਪ੍ਰੈਸ ਕਲੱਬ ਮੋਹਾਲੀ ਦੇ ਨਾਲ ਕੀ ਲੈਣਾ ਦੇਣਾ ਹੈ ਰਜਿੰਦਰ ਸਿੰਘ ਤੱਗੜ ਦਾ।
ਕੱਲ DSP 1 city ਉਹਦੇ ਪੀਏ ਦਾ ਉਹਨੇ ਕਿਹਾ ਸੀ ਮੈਂ ਉਹਦਾ ਪੀਏ ਜਾਂ ਰੀਡਰ ਬੋਲ ਰਿਹਾ।
ਜੀ ਜੀ
ਸਾਡੇ ਮੈਨੇਜਰ ਨੂੰ ਫੋਨ ਆਇਆ, ਉਹ ਫੋਨ ਦੇ ਉੱਤੇ ਉਹਨੇ ਕਿਹਾ ਜੀ ਤੁਹਾਡੇ ਕਲੱਬ ਦੇ ਨਾਲ ਤੱਗੜ ਸਾਹਿਬ ਦਾ ਕੋਈ ਉਹਨੇ ਲੈਣ ਦੇਣ ਕੀਤਾ ਹੋਇਆ ਤੇ ਤੁਸੀਂ ਆਪਦਾ ਰਿਕਾਰਡ ਲੈ ਕੇ ਤੁਸੀਂ ਸਾਡੇ ਕੋਲੇ ਕੱਲ੍ਹ ਨੂੰ ਪੇਸ਼ ਹੋਣਾ ਇੱਥੇ।
ਅੱਛਾ ਜੀ
ਤੇ ਉਹਨਾਂ ਨੇ ਜਦੋਂ ਸਹੀ ਦੱਸਿਆ ਸਾਨੂੰ ਵੀ ਇਹ ਕੀ, ਕੀ ਪੇਸ਼ ਹੋਣਾ ਉਹਨੇ, ਦੇਖੋ ਕੋਈ ਤੱਗੜ ਸਾਹਿਬ ਦਾ ਉੱਥੇ ਇਹ ਤਾਂ ਹੈ ਨਹੀਂ ਵੀ ਉਹਨੇ ਉੱਥੇ ਕੋਈ ਲੱਖਾਂ ਦੀ ਕੋਈ ਟ੍ਰਾਂਜੈਕਸ਼ਨ ਹੈ, ਵੱਧ ਤੋਂ ਵੱਧ ਉਹਨੇ ਪ੍ਰੈਸ ਕਲੱਬ ਦੇ ਮੈਂਬਰ ਨੇ ਉਹਨੇ ਆਪਣੀ ਫੀਸ ਦਿੱਤੀ ਹੋਣੀ ਜਾਂ ਕੋਈ ਰੋਟੀ ਖਾਧੀ ਹੋਣੀ ਤਾਂ ਬਿੱਲ ਦੇਤਾ ਹੋਣਾ, ਹੋਰ ਤਾਂ ਉੱਥੇ ਕੁਛ ਨਵਾਂ ਕੁਛ ਨਹੀਂ ਹੋ ਰਿਹਾ।
ਜੀ ਜੀ ਜੀ
ਤੇ ਇਹ ਜਿਹੜਾ ਗੱਲ ਕਰੀ ਅਸੀਂ ਇਹਨੂੰ ਮਤਲਬ ਅੱਜ ਜਦੋਂ ਮੈਨੇਜਰ ਸਾਹਿਬ ਆਏ, ਬਾਹਰ ਗਏ ਹੋਏ ਸੀ, ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਮਸਲਾ ਹੋਇਆ, ਉਹ ਕਹਿੰਦੇ ਵੀ ਆ ਮੈਨੂੰ ਫੋਨ ਆਇਆ ਤੇ ਤੁਸੀਂ ਆਪਦਾ ਰਿਕਾਰਡ ਲੈ ਕੇ ਉੱਥੇ ਪੇਸ਼ ਹੋ, ਸਾਡੇ ਕੋਲੇ ਪੇਸ਼ ਹੋ।
ਹਾਂ ਹਾਂ
ਤੇ ਮੈਂ ਉਹਨੂੰ ਗੱਲ ਕੀਤੀ, ਉੱਥੋਂ ਮੈਂ ਫੋਨ ਤੇ ਗੱਲ ਕੀਤੀ ਵੀ ਮੈਂ ਸੁਖਦੇਵ ਸਿੰਘ ਪਟਵਾਰੀ ਪ੍ਰਧਾਨ ਮੋਹਾਲੀ ਪ੍ਰੈਸ ਕਲੱਬ ਬੋਲਦਾ, ਵੀ ਦੱਸੋ ਤੁਹਾਡਾ ਕੀ ਮਸਲਾ।
ਜੀ ਜੀ
ਕਹਿੰਦਾ ਜੀ ਮੈਂ ਤਾਂ ਉੱਥੇ ਉਹਦੀ ਤੱਗੜ ਸਾਹਿਬ ਦੀ ਕੋਈ ਟ੍ਰਾਂਜੈਕਸ਼ਨ ਹੋਈ ਹੋਈ ਹੈ ਕਲੱਬ ਨਾਲ ਤੇ ਉਹਦਾ ਇਹਨਾਂ ਨੂੰ ਕਿਹਾ ਸੀ ਵੀ ਰਿਕਾਰਡ ਲੈ ਕੇ ਆਇਓ।
ਜੀ
ਮੈਂ ਕਿਹਾ ਵੀ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਇਹ ਤੁਹਾਡੇ ਕੋਲ ਇਹ ਨਹੀਂ ਆਉਣਗੇ, ਤੁਸੀਂ ਸਾਨੂੰ ਇਹ ਦੱਸੋ ਟ੍ਰਾਂਜੈਕਸ਼ਨ ਕਿੰਨੀ ਹੈ, ਕਿੰਨੀ ਰੇਟ ਨੂੰ ਹੈ ਤੇ ਅਸੀਂ ਲੈ ਕੇ ਆਵਾਂਗੇ।
ਹੂੰ। ਮਤਲਬ ਇੱਕ ਕਹਿਣ ਦਾ ਗੱਲ, ਮੋਟੀ ਗੱਲ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਪੱਤਰਕਾਰ ਨੂੰ ਇੱਕ ਬਹੁਤ ਵੱਡਾ ਕ੍ਰਿਮੀਨਲ ਸਾਬਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਤੁਹਾਨੂੰ ਕੀ ਜਾਪਦਾ ਹੈ ਸਾਰੇ ਐਪੀਸੋਡ 'ਚ?
ਦੋ ਗੱਲਾਂ ਨੇ। ਇੱਕ ਤਾਂ ਜਿਵੇਂ ਆਪਾਂ ਦਿੱਲੀ ਵਾਲਾ ਆਪਾਂ ਕੇਸ ਨਿਊਜ਼ ਕਲਿੱਕ ਦਾ ਉਹ 'ਚ ਦੇਖਿਆ ਨਾ ਵੀ ਉਹਨਾਂ ਨੇ ਵੀ ਇਹ ਕਿਸਾਨਾਂ ਦਾ ਧਰਨੇ ਦੀ ਰਿਪੋਰਟਿੰਗ ਕਰਦੇ ਸੀ ਤੇ ਇਹਨਾਂ ਨੂੰ ਚੀਨ ਤੋਂ ਪੈਸੇ ਮਿਲਦੇ ਸੀ ਫਲਾਣਾ, ਉਹ ਸਾਰਾ ਸਿਸਟਮ ਪੁਲਿਸ ਨੇ ਮੈਨੂੰ ਲੱਗਦਾ ਵੀ ਇਹ ਨਕਲ ਚੱਲਦੀ ਰਹਿੰਦੀ ਹੈ ਇਹਨਾਂ ਦੀ ਸਾਰੇ ਥਾਵਾਂ ਤੇ, ਤੇ ਉੱਥੇ ਉਹ ਦਿੱਲੀ ਵਾਲੀ ਕਰ ਰਹੀ ਹੈ, ਇੱਥੇ ਇਹਨਾਂ ਨੇ ਇਹ ਸ਼ੁਰੂ ਕਰ ਲਿਆ।
ਜੀ
ਦੇਖੋ ਤੱਗੜ ਸਾਹਿਬ ਨੇ ਇੱਕ ਮਤਲਬ ਫਰੋਤੀ ਗੈਂਗ ਦੀ ਗੱਲ ਸ਼ੁਰੂ ਕਰਕੇ ਵੀ ਭਾਈ ਇੱਥੇ ਐ ਲੋਕਾਂ ਦੇ ਉੱਤੋਂ ਪੈਸੇ ਲੈ ਰਹੀ ਹੈ ਪੁਲਿਸ, ਉਹਨੇ ਰਿਪੋਰਟ ਕੀਤੀ। ਰਿਪੋਰਟ ਕਰਨਾ ਡੈਮੋਕ੍ਰੇਸੀ ਦੇ ਵਿੱਚ ਚੌਥੇ ਥੰਮ ਦਾ, ਪੱਤਰਕਾਰਾਂ ਦਾ ਇਹ ਫਰਜ਼ ਵੀ ਹੈ ਤੇ ਉਹਨਾਂ ਦੀ ਡਿਊਟੀ ਵੀ ਹੈ, ਤੇ ਲੋਕਾਂ ਨੂੰ ਸੂਚਨਾ ਦਾ ਅਧਿਕਾਰ ਵੀ ਹੈ। ਤੇ ਜੇ ਲੋਕਾਂ ਕੋਲੋਂ ਇਹ ਹਿੱਸੇ ਨੂੰ ਬਾਹਰ ਕੱਢ ਦਈਏ ਤਾਂ ਲੋਕ ਤਾਂ ਹਨੇਰੇ 'ਚ ਨੇ, ਤੇ ਪੁਲਿਸ ਤੇ ਜਿਹੜੀ ਐਗਜ਼ੈਕਟਿਵ ਹੈ ਇਹ ਤਾਂ ਜਦੋਂ ਮਰਜ਼ੀ ਇਕੱਠੇ ਨੇ, ਇਹਨਾਂ ਨੇ ਤਾਂ ਆਪਦੀ ਕੰਮ ਇਹ ਕਰਦੇ ਨੇ। ਜਿਹੜਾ ਹੁਣ ਸਾਨੂੰ ਕੀ ਮੈਂ ਇਹਨੂੰ ਦੂਜਾ ਦੇਖਦਾ ਵੀ ਇੱਕ ਤਾਂ ਉਹ ਉਸ ਢੰਗ ਨਾਲ ਇਹ ਪੱਤਰਕਾਰਾਂ ਦੇ ਦਹਿਸ਼ਤ ਪਾਉਣ ਦੀ ਗੱਲ ਹੈ, ਦੂਜੀ ਮੈਂ ਤੁਹਾਨੂੰ ਇਹ ਦੇਖਦਾ ਵੀ ਅਸਲ 'ਚ ਉਹਨਾਂ ਨੇ ਪਹਿਲਾਂ ਹੀ ਫੋਨ ਕਰਕੇ ਨਾ ਇੱਕ ਆਪਣਾ ਮੈਸੇਜ ਦੇਣਾ ਸ਼ੁਰੂ ਕਰਤਾ ਵੀ ਇਹ ਤੁਸੀਂ ਆਪਦਾ ਦੇਖ ਕੇ ਆਇਓ ਜਿਹਨੇ ਹਮਾਇਤ ਕਰਨੀ ਹੈ। ਪਰ ਮੈਂ ਉਹਨਾਂ ਨੂੰ ਇਹ ਚੈਲੰਜ ਕਰਦਾ ਵੀ ਅਸੀਂ ਡਟ ਕੇ ਹਮਾਇਤ ਵੀ ਕਰਾਂਗੇ ਤੇ ਅਸੀਂ ਇਹ ਕੇਸ ਦੇ ਵਿੱਚ ਜਿੱਥੋਂ ਤੱਕ ਜਾਣਾ ਪਿਆ ਹਰ ਤਰ੍ਹਾਂ ਦੀ ਲੜਾਈ ਲੜਾਂਗੇ। ਇਹਦੇ 'ਚ ਹਰ ਤਰ੍ਹਾਂ ਦੀ ਲੜਾਈ ਲੜਾਂਗੇ, ਕਾਨੂੰਨੀ ਵੀ ਲੜਾਂਗੇ, ਸਟਰਗਲ ਵੀ ਕਰਾਂਗੇ, ਸਭ ਕੁਝ ਕਰਾਂਗੇ। ਪਰ ਅਸੀਂ ਜਿਹੜੀ ਪੁਲਿਸ ਦੇ ਖਿਲਾਫ ਉਹਨਾਂ ਨੇ ਰਿਪੋਰਟਾਂ ਦਿੱਤੀਆਂ ਨੇ, ਸਰਕਾਰ ਦਾ ਫਰਜ਼ ਬਣਦਾ ਵੀ ਉਹ ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰੇ, ਤੇ ਇੱਥੇ ਉਲਟਾ ਕੰਮ ਹੋ ਗਿਆ। ਇੱਥੇ ਜਿਹੜਾ ਕੋਈ ਦੱਸ ਰਿਹਾ ਇਹ ਉਹਨੂੰ ਫੜ ਕੇ ਅੰਦਰ ਕਰ ਰਹੇ ਨੇ।
ਇੱਕ ਮੈਂ ਤੁਹਾਡੇ ਕੋਲ ਆਉਣਾ, ਇੱਥੇ ਵੀ ਦੱਸ ਦਈਏ ਕਿ Punjab and Chandigarh journalist union ਦੇ ਨਾਲ ਨਾਲ ਮੋਹਾਲੀ ਪ੍ਰੈਸ ਕਲੱਬ ਦੇ ਪ੍ਰਧਾਨ ਨੇ ਵੀ ਇਹ ਗੱਲ ਆਖੀ ਹੈ ਕਿ ਅਸੀਂ ਪੱਤਰਕਾਰ ਦੇ ਨਾਲ ਖੜੇ ਹਾਂ, ਧੱਕਾ ਨਹੀਂ ਚੱਲਣ ਦਿਆਂਗੇ। ਇੱਥੋਂ ਤੱਕ ਕਿ ਪੁਲਿਸ ਦੇ ਵੱਡੇ ਅਫਸਰਾਂ ਨਾਲ ਡੀਜੀਪੀ ਤੋਂ ਸਮਾਂ ਵੀ ਮੰਗਿਆ ਜਾ ਰਿਹਾ ਕਿ ਸਾਨੂੰ ਸਮਾਂ ਦਿਓ, ਇਨਕੁਆਇਰੀ ਨਿਰਪੱਖਤਾ ਦੇ ਨਾਲ ਕਰੋ, ਜੇਕਰ ਪੱਤਰਕਾਰ ਕਸੂਰ ਹੈ ਤੇ ਫਿਰ ਕਾਰਵਾਈ ਕਰੋ, ਨਾ ਕਿ ਜਲੀਲ ਕੀਤਾ ਜਾਵੇ।
ਅਸੀਂ ਭਾਜੀ ਅੱਜ ਸੀਐਮ ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ, ਇਸ ਤੋਂ ਬਾਅਦ ਅਸੀਂ ਮੋਹਾਲੀ ਪ੍ਰੈਸ ਕਲੱਬ ਤੋਂ ਸੀਐਮ ਸਾਹਿਬ ਨੂੰ ਮਿਲਣ ਚੱਲੇ ਹਾਂ।
ਮੈਂ ਪੱਤਰਕਾਰ ਜਥੇਬੰਦੀਆਂ ਨੂੰ ਤੇ ਤੁਹਾਡੇ ਕੈਮਰੇ ਰਾਹੀਂ ਸਰਕਾਰ ਨੂੰ, ਡੀਜੀਪੀ ਪੰਜਾਬ ਨੂੰ ਦੱਸ ਰਿਹਾ, ਬੇਨਤੀ ਕਰ ਰਿਹਾ, ਰਜਿੰਦਰ ਸਿੰਘ ਤੱਗੜ ਪੱਤਰਕਾਰ ਦੇ ਵੀਡੀਓ ਐਡੀਟਰ ਨੇ ਮੈਨੂੰ ਇਹ ਦੱਸਿਆ ਕਿ ਉਸ ਬੰਦੇ ਨੂੰ ਘਰੋਂ ਕੱਢ ਕੇ ਦੋਨੋਂ ਘਰ ਦੀ ਚਾਬੀਆਂ ਪੁਲਿਸ ਆਪਣੇ ਨਾਲ ਲੈ ਕੇ ਗਈ ਹੈ। ਹੁਣ ਚਾਬੀਆਂ ਪੁਲਿਸ ਕੋਲੇ ਹੈ, ਉਹਦੇ ਘਰ ਦੀ ਤਲਾਸ਼ੀ ਲੈ ਕੇ ਗਈ ਹੈ। ਤੱਗੜ ਸਾਹਿਬ ਦਾ ਪਰਸਨਲ ਫੋਨ, ਜਿਹੜੇ ਫੋਨ ਦੇ ਉੱਤੇ ਉਹ ਵੀਡੀਓ ਬਣਾਉਂਦੇ ਸੀ ਉਹ, ਤੇ ਕੈਮਰਾ ਮੈਨ ਦਾ ਫੋਨ ਇਸ ਸਮੇਂ ਪੁਲਿਸ ਕੋਲੇ ਹੈ। ਤੱਗੜ ਸਾਹਿਬ ਨੂੰ ਖਤਰਾ ਬਾਕੀ ਜੋ ਮਰਜ਼ੀ ਹੋਵੇ, ਜੇ ਚਾਬੀਆਂ ਪੁਲਿਸ ਕੋਲੇ ਹੈ ਤਾਂ ਇਹਨੂੰ 5-4 ਮਹੀਨੇ ਜੇਲ੍ਹ ਭੇਜ ਕੇ ਕਿਸੇ ਮਾਫੀਆ ਦੇ ਉਹਦੇ ਫਲੈਟ ਤੇ ਕਬਜ਼ਾ ਕਰਵਾ ਸਕਦੀ ਹੈ ਪੁਲਿਸ। ਨੰਬਰ 2, ਜਦੋਂ ਚਾਬੀਆਂ ਪੁਲਿਸ ਕੋਲੇ ਹੈ ਤਾਂ ਉਹਦੇ ਘਰੇ ਚਿੱਟਾ ਵੇਚ ਕੇ, ਚਿੱਟਾ ਰੱਖ ਕੇ ਉਹਨੂੰ ਕੋਈ ਨਸ਼ੇ ਦਾ ਵਪਾਰੀ ਬਣਾ ਸਕਦੀ ਹੈ। ਇਹ ਖਤਰਾ ਹੈਗੀ ਹੈ। ਮੇਰੀ ਬੇਨਤੀ ਹੈ ਪੰਜਾਬ ਪੁਲਿਸ ਦੇ ਡੀਜੀਪੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ ਕਿ ਜਿੱਥੇ ਤੱਗੜ ਸਾਹਿਬ ਰਹਿੰਦੇ ਜੋਏ ਹੋਮ ਦੇ ਵਿੱਚ, ਉੱਥੇ ਜਿੰਨੇ ਵੀ ਸੀਸੀਟੀਵੀ ਕੈਮਰੇ ਲੱਗੇ ਆ ਉਹਦੀ ਰਿਕਾਰਡਿੰਗ ਸਾਂਭੀ ਜਾਵੇ ਤੇ ਬਾਅਦ ਦੇ ਵਿੱਚ ਜੇ ਪੁਲਿਸ ਉਹਦੇ ਘਰ ਜਾਂਦੀ ਹੈ ਤੱਗੜ ਸਾਹਿਬ ਦੇ ਕੋਲੇ, ਉਹ ਰਿਕਾਰਡਿੰਗ ਵੀ ਜਿਹੜਾ ਕਾਨੂੰਨ ਦਾ ਹਿੱਸਾ ਬਣਾਈ ਜਾਣ। ਇਹ ਅਸੀਂ ਬੇਨਤੀ ਕਰਦੇ ਹਾਂ ਜੀ।
ਸਾਡੇ ਕੋਲ ਇੱਥੇ ਵਕੀਲ ਵੀ ਖੜੇ ਆ। ਧਾਲੀਵਾਲ ਸਾਹਿਬ, ਤੁਸੀਂ ਦੱਸੋ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਕੀ ਕੀ ਪੁਲਿਸ ਕਰ ਰਹੀ ਹੈ, ਕਾਨੂੰਨੀ ਨੁਕਤੇ ਕੀ ਹੈ, ਕਾਨੂੰਨ ਕੀ ਕਹਿੰਦਾ, ਕੀ ਇਸ ਤਰ੍ਹਾਂ ਪੁਲਿਸ ਕਿਸੇ ਦੇ ਘਰ ਨੂੰ ਜਿੰਦਰੇ ਲਾ ਸਕਦੀ ਹੈ?
ਸੰਦੀਪ ਜੀ, ਕਾਨੂੰਨ ਦੀ ਗੱਲ ਤਾਂ ਬਾਅਦ ਚ ਕਰਾਂਗੇ।
ਇਹ ਜਿਹੜਾ ਸਿਸਟਮ ਹੈ 25-30 ਸਾਲ ਤੋਂ ਪੰਜਾਬ 'ਚ ਬਣਿਆ ਹੋਇਆ, ਉਹਦੀ ਇੱਕ ਬਹੁਤ ਵਧੀਆ ਉਦਾਹਰਨ ਹੈ। ਸਿਸਟਮ ਕੀ ਬਣ ਗਿਆ? IPS, IAS ਤੇ ਸਿਆਸਤਦਾਨ ਇਹ ਮਿਲ ਕੇ ਪੰਜਾਬ ਦੇ ਵਿੱਚ ਕਰਪਸ਼ਨ ਕਰਦੇ ਨੇ, ਠੱਗੀ ਠੋਰੀ ਕਰਦੇ ਨੇ, ਨਸ਼ਾ ਵੇਚਦੇ ਨੇ। ਹੁਣ ਜਿਹੜਾ ਇਹ ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਹੈ, ਲੋਕ ਤਾਂ ਆਮ ਬੋਲਦੇ ਨਹੀਂ, ਡਰਦੇ ਨੇ। ਦੂਜੀਆਂ ਸਭ ਤੋਂ ਦੁੱਖ ਦੀ ਗੱਲ ਹੈ, ਪੋਲੀਟੀਕਲ ਪਾਰਟੀਆਂ ਵੀ ਨਹੀਂ ਬੋਲਦੀਆਂ, ਕਿਉਂਕਿ ਜੇ ਉਹ ਅੱਜ ਕੁਝ ਚੱਲ ਰਿਹਾ, ਇਹ ਕਰਪਸ਼ਨ ਦਾ ਚੱਲ ਰਿਹਾ, ਇਹ ਮੁੱਦਾ ਚੱਲ ਰਿਹਾ, ਨਸ਼ਿਆਂ ਦਾ ਚੱਲ ਰਿਹਾ, ਇਹਨਾਂ ਨੂੰ ਇਹ ਵੀ 5 ਸਾਲ ਅਸੀਂ ਇਹ ਕਰਨਾ, 25 ਸਾਲ ਅਸੀਂ ਕਰਕੇ ਆਏ ਹਾਂ। ਸਭ ਤੋਂ ਵੱਡੀ ਗੱਲ ਜਿਹੜੀ ਸੋਚਣ ਵਾਲੀ ਅੱਜ, ਫਿਰ ਕਿਸ ਨੂੰ ਖੜਨਾ ਪਏਗਾ ਇਸ ਮੁੱਦੇ ਤੇ? ਇਹ ਇਕੱਲੇ ਤੱਗੜ ਸਾਹਿਬ ਦੀ ਗੱਲ ਨਹੀਂ, ਇਹ ਪ੍ਰੈਸ ਦੀ ਆਜ਼ਾਦੀ ਤੇ ਹੁਣ ਇਹ ਸਿਸਟਮ ਕੀ ਚਾਹ ਰਿਹਾ? ਸਿਸਟਮ ਚਾਹ ਰਿਹਾ ਵੀ ਜਿਹੜਾ ਵੀ ਬੋਲਦਾ ਹੈ, ਚਾਹੇ ਉਹ ਦਾਊ ਵਰਗੇ ਆਪਣੀਆਂ NGO ਹੈ ਜਾਂ ਸਾਡੀ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਹੈ, ਪੱਤਰਕਾਰ ਭਾਈਚਾਰਾ ਹੈ ਜਾਂ ਹੋਰ ਕਿਸਾਨ ਜਥੇਬੰਦੀਆਂ ਹੈ, ਵੀ ਇਹ ਸਿਸਟਮ ਕਿਤੇ ਤੋੜ ਨਾ ਦੇਣ, ਇਹਨੂੰ ਇੱਥੇ ਹੀ ਦਬਾ ਦਈਏ। ਇਹ ਬਹੁਤ ਵੱਡਾ ਮੁੱਦਾ ਹੈ, ਸੋਚਣ ਵਾਲਾ ਮੁੱਦਾ ਹੈ। ਇਹ ਸਿਸਟਮ ਨੂੰ ਤੋੜਨ ਵਾਸਤੇ ਸਾਨੂੰ ਜਿਹੜੀ ਸਿਵਲ ਸੁਸਾਇਟੀ ਅੱਜ ਖੜੀ ਹੈ, ਇਹਨੂੰ ਖੜਾ ਹੋਣਾ ਪਏਗਾ।
ਐਡਵੋਕੇਟ ਸਾਹਿਬ, ਤੁਸੀਂ ਦੱਸੋ ਕਿ ਜੋ ਕੁਝ ਸਤਨਾਮ ਸਿੰਘ ਦਾਊ ਹੋਰਾਂ ਨੇ ਜਾਂ ਪਟਵਾਰੀ ਸਾਹਿਬ ਨੇ ਦੱਸਿਆ, ਇਸ ਦੇ ਮੁਤਾਬਕ ਪੁਲਿਸ ਸਹੀ ਕਿੱਥੇ ਹੈ ਤੇ ਗਲਤ ਕਿੱਥੇ ਹੈ?
ਦੇਖੋ, ਜੇ ਆਪਾਂ ਕਾਨੂੰਨੀ ਨੁਕਤੇ ਦੀ ਗੱਲ ਕਰੀਏ, ਕਾਨੂੰਨੀ ਨੁਕਤੇ ਮੁਤਾਬਕ ਜਦੋਂ ਉਹਦੇ 7 ਦਿਨ ਦਾ ਨੋਟਿਸ ਦਿੱਤਾ ਹੈ, ਪਹਿਲੀ ਗੱਲ ਤਾਂ ਉਹਦੀ ਅਰੈਸਟ ਨਹੀਂ ਬਣਦੀ ਸੀ। 7 ਦਿਨ ਦਾ ਨੋਟਿਸ ਦੇਣਾ ਚਾਹੀਦਾ, ਕਿਹੜੇ ਮੁਕੱਦਮੇ 'ਚ ਅਰੈਸਟ ਕਰਨਾ ਉਹਨੂੰ ਦੱਸਣਾ ਚਾਹੀਦਾ ਸੀ। ਇਹ ਡਿਸਕਲੋਜ਼ ਨਹੀਂ ਕੀਤਾ। ਇਹ ਸਿੱਧੀ ਇੱਕ ਕੋਰਟ ਆਫ ਕੰਟੈਂਪਟ ਬਣਦੀ ਹੈ ਉਸ ਨੂੰ ਅਰੈਸਟ ਕਰਨਾ, ਕਿਉਂਕਿ ਨੋਟਿਸ ਦੇਣਾ ਜ਼ਰੂਰੀ ਸੀ। ਇਹ ਕੋਰਟ ਆਫ ਕੰਟੈਂਪਟ ਹੈ। ਜੇ ਐਲੀਗੇਸ਼ਨ ਵੇਖੀਏ ਆਪਾਂ, FIR ਚ ਐਲੀਗੇਸ਼ਨ ਹੈ, ਉਹਦੇ ਖਿਲਾਫ ਐਲੀਗੇਸ਼ਨ ਕੋਈ ਹੈ ਹੀ ਨਹੀਂ। ਫੇਕ ਐਲੀਗੇਸ਼ਨ ਹੈ, ਫਾਲਸ ਐਲੀਗੇਸ਼ਨ ਹੈ। ਇੱਕ ਨੈਰੇਟਿਵ ਜਿਹੜਾ ਰਚਿਆ ਗਿਆ ਵੀ ਪ੍ਰੈਸ ਨੂੰ ਦਬਾਉਣਾ, ਪ੍ਰੈਸ ਦੀ ਆਜ਼ਾਦੀ ਹੈ, ਜਿਹੜਾ ਮੀਡੀਆ ਦੀ ਜਿਹੜੀ ਆਜ਼ਾਦੀ ਹੈ ਉਸ ਤੇ ਹਮਲਾ ਇੱਕ ਤਰ੍ਹਾਂ। ਅਸੀਂ ਮੰਗ ਕਰਦੇ ਹਾਂ ਭਗਵੰਤ ਮਾਨ ਜੀ ਤੋਂ, ਉਸ ਬੜੇ ਲੋਕਾਂ ਨੂੰ ਆਸਾ ਸੀ ਉਹਨਾਂ ਤੋਂ ਵੀ ਪੰਜਾਬ 'ਚ ਨਵੀਂ ਚੇਂਜ ਆਈ ਹੈ, ਪਰ ਲੋਕਾਂ ਨੂੰ ਕਹਿਣਾ ਪੈਣਾ ਬੜੇ ਦੁੱਖ ਦੇ ਨਾਲ, ਪੰਜਾਬ 'ਚ ਕੋਈ ਚੇਂਜ ਨਹੀਂ ਲੱਗ ਰਿਹਾ। ਭਗਵੰਤ ਮਾਨ ਜੀ, ਤੁਹਾਡਾ ਬਣਦਾ ਹੈ ਵੀ ਤੁਸੀਂ ਇਸ ਮਸਲੇ 'ਚ ਦਖਲ ਦਿਓ। ਸਾਡੀ Indian Association of Lawyer free ਤੌਰ ਤੇ ਮੁਕੱਦਮਾ ਲੜੇਗੀ ਤੇ ਇਸ ਕੇਸ ਦੇ ਵਿੱਚ ਡਟ ਕੇ ਜਿਹੜੇ ਪ੍ਰੈਸ ਭਾਈਚਾਰੇ ਨਾਲ ਖੜੇਗੀ, ਤੱਗੜ ਨਾਲ ਖੜੇਗੀ।
ਤਾਂ ਸਾਰਿਆਂ ਨੇ ਆਪਣੀ ਆਪਣੀ ਗੱਲ ਰੱਖੀ ਹੈ, ਤੁਸੀਂ ਵੀ ਆਏ ਹੋ, ਤੁਹਾਡੇ ਕੋਲ ਆਉਣਾ ਮੈਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਔਰ ਤੁਸੀਂ ਇੱਥੇ ਕਿਉਂ ਆਉਣਾ ਜ਼ਰੂਰੀ ਸਮਝਿਆ ਕਿ ਰਜਿੰਦਰ ਸਿੰਘ ਤੱਗੜ ਦੇ ਨਾਲ ਜੋ ਜੋ ਕੁਝ ਹੋ ਰਿਹਾ ਹੈ, ਤੁਹਾਨੂੰ ਕਿਉਂ ਲੱਗਿਆ ਕਿ ਇੱਥੇ ਆ ਕੇ ਗੱਲ ਰੱਖਣੀ ਚਾਹੀਦੀ?
ਮੈਂ ਇੱਕ ਹੈਗੀ ਆ ਆਰਡੀਨਰੀ ਪਰਸਨ ਆ, ਇੱਕ ਪਬਲਿਕ ਆ, ਪਲੱਸ ਮੈਂ ਇੱਕ ਸੋਸ਼ਲ ਵਰਕਰ ਆ, ਪਲੱਸ ਮੈਂ ਇੱਕ ਪੈਰਾਲੀਗਲ ਵੋਲੰਟੀਅਰ ਵੀ ਰਹਿ ਚੁੱਕੀ ਆ। ਸੋ ਪਹਿਲੀ ਗੱਲ ਤਾਂ ਮੇਰੇ ਧਿਆਨ ਦੇ ਵਿੱਚ ਜਿਹੜੀ ਆਈ ਸੀਗੀ, ਉਹ ਇਹ ਆਈ ਸੀਗੀ ਕਿ ਜਦੋਂ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਜਿਹੜਾ ਨੋਟਿਸ ਭੇਜਿਆ, ਉਹਦੇ ਉੱਤੇ ਨਾ ਤਾਂ ਕੋਈ ਤਰੀਕ ਸੀਗੀ, ਨਾ ਕੋਈ ਟਾਈਮ ਸੀ, ਨਾ ਕੋਈ ਸਾਈਨ ਸੀ, ਕੁਝ ਵੀ ਨਹੀਂ ਸੀ। ਫਿਰ ਜਿਹੜੀ FIR ਉਹਨਾਂ ਨੇ ਦੁਬਾਰਾ ਦਿੱਤੀ ਹੈਗੀ ਹੈ, ਉਹਦੇ ਵਿੱਚ ਨਾ ਤਾਂ ਤੱਗੜ ਸਾਹਿਬ ਦਾ ਕੋਈ ਐਡਰੈਸ ਹੈ, ਨਾ ਉਹਨਾਂ ਦਾ ਕੋਈ ਮਤਲਬ ਕੋਈ ਫੋਨ ਨੰਬਰ ਹੈ, ਕੁਝ ਵੀ ਨਹੀਂ ਹੈਗਾ। ਮਤਲਬ ਧੱਕੇ ਨਾਲ ਨਾਮ ਤੇ ਦੇਈ ਜਾਣਾ, ਧੱਕੇ ਨਾਲ ਹੀ ਆਪਾਂ ਸਭ ਕੁਝ ਕਰੀ ਜਾਣਾ। ਹੁਣ ਤੱਗੜ ਸਾਹਿਬ ਵਾਸਤੇ ਮੈਂ ਕਿਉਂ ਖੜੀ ਹੋਈ ਹੈਗੀ ਆ ਕਿ ਮੈਂ ਸਿਰਫ ਤੱਗੜ ਸਾਹਿਬ ਵਾਸਤੇ ਨਹੀਂ ਖੜੀ ਹੋਈ, ਮੈਂ ਉਹਨਾਂ ਸਾਰੇ ਨਿਊਜ਼ ਚੈਨਲਸ ਵਾਸਤੇ, ਨਿਊਜ਼ਪੇਪਰ ਵਾਲਿਆਂ ਵਾਸਤੇ ਜਾਂ ਟੀਵੀ ਵਾਲਿਆਂ ਵਾਸਤੇ, ਬੇਸਿਕਲੀ ਮੀਡੀਆ ਵਾਲਿਆਂ ਵਾਸਤੇ ਖੜੀ ਹੋਈ ਹੈਗੀ ਆ ਜਿਹੜੇ ਸਾਡੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਅਸੀਂ ਆਪਸ ਦੇ ਵਿੱਚ ਡਰਾਇੰਗ ਰੂਮ 'ਚ ਬੈਠ ਕੇ ਬੜੀਆਂ ਗੱਲਾਂ ਕਰਦੇ ਹੈਗੇ ਆ, ਕੀ ਉਹ ਗੱਲਾਂ ਸਰਕਾਰ ਤੱਕ ਪਹੁੰਚ ਸਕਦੀਆਂ ਨੇ? ਨਹੀਂ ਪਹੁੰਚ ਸਕਦੀਆਂ। ਕੀ ਉਹ ਚੀਜ਼ਾਂ ਸਰਕਾਰ ਤੱਕ ਜਾਂ ਬਿਊਰੋਕਰੈਟਸ ਤੱਕ ਜਾਂ ਪੁਲਿਸ ਵਾਲਿਆਂ ਤੱਕ ਪਹੁੰਚ ਸਕਦੀਆਂ? ਨਹੀਂ ਪਹੁੰਚ ਸਕਦੀਆਂ। ਕੌਣ ਪਹੁੰਚਾਏਗਾ? ਮੀਡੀਆ ਪਹੁੰਚਾਏਗਾ। ਤੇ ਜੇ ਅੱਜ ਮੀਡੀਆ ਦੇ ਨਾਲ ਧੱਕਾ ਹੋਏਗਾ, ਇਸ ਦਾ ਮਤਲਬ ਸਾਡੇ ਨਾਲ, ਪਬਲਿਕ ਨਾਲ ਧੱਕਾ ਹੋ ਰਿਹਾ ਹੈ। ਪਬਲਿਕ ਕਦੋਂ ਤੱਕ ਇਸ ਚੀਜ਼ ਨੂੰ ਸਾਂਭੇਗੀ?
ਜੇ ਪੁਲਿਸ ਧੱਕਾ ਕਰ ਰਹੀ ਹੈ ਤੇ ਅਦਾਲਤ ਹੈ, ਅਦਾਲਤ ਦੇ ਵਿੱਚ ਪੇਸ਼ੀ ਵੀ ਹੈ, ਕੇਸ ਵੀ ਚੱਲਣਾ ਹੈ, ਉੱਥੋਂ ਇਨਸਾਫ ਮਿਲਣ ਦੀ ਤਾਂ ਉਮੀਦ ਹੋਏਗੀ ਕਿ ਉੱਥੇ ਤਾਂ ਸਾਰਾ ਕੁਝ ਨਿਤਾਰਾ ਹੋ ਜਾਏਗਾ, ਕੌਣ ਸੱਚਾ ਕੌਣ ਝੂਠਾ।
ਕਦੋਂ ਤੱਕ ਚੁੱਪ ਰਹੇਗੀ? ਨਿਤਾਰਾ ਤਾਂ ਹੋ ਜਾਏਗਾ ਜੀ, ਪਰ ਸਾਡੀਆਂ ਕੋਰਟਸ ਜਿਹੜੀਆਂ ਨੇ, being a PLV I know ਕਿ ਕਿੰਨੀਆਂ ਜ਼ਿਆਦਾ they are so much time consuming, ਕਿੰਨਾ ਟਾਈਮ ਲੱਗ ਜਾਏਗਾ। ਅਮਰਜੀਤ ਸਿੰਘ ਰਤਨ ਇੱਕ ਹੋਰ ਜਰਨਲਿਸਟ ਹੈ, he is a photo journalist, ਉਹਨਾਂ ਦੇ ਉੱਤੇ ਵੀ ਇਦਾਂ ਹੀ ਧੱਕਾ ਹੋਇਆ ਸੀਗਾ, ਅੱਜ ਤੱਕ ਉਹ ਆਪਣੀਆਂ ਪੇਸ਼ੀਆਂ ਭੁਗਤ ਰਹੇ ਨੇ। ਹੋ ਗਿਆ ਨਕਾਰਾ, ਹੋ ਗਿਆ ਕੁਛ? ਜੱਜਸ ਨੇ ਆਪਣਾ ਕੰਮ ਕਰਨਾ ਹੈ, ਅਸੀਂ ਆਪਣਾ ਕੰਮ ਕਰਨਾ ਹੈ। ਔਰ ਪੁਲਿਸ ਜੇਕਰ ਬਾਈ ਡਿਫਾਲਟ ਪਬਲਿਕ ਦੇ ਉੱਤੇ ਧੱਕਾ ਕਰੇਗੀ ਤੇ ਪਬਲਿਕ ਚੁੱਪ ਰਹੇਗੀ? ਕਿਉਂ ਰਹੇਗੀ ਪਬਲਿਕ ਚੁੱਪ? So that is my question, that is my question to every government officer, to every department of the government.
ਤਾਂ ਇਹਨਾਂ ਸਾਰੇ ਲੋਕਾਂ ਨੇ ਆਪਣੀ ਆਪਣੀ ਗੱਲ ਰੱਖੀ ਹੈ, ਚਾਹੇ ਜਿੰਨੇ ਲੋਕ ਇੱਥੇ ਇਕੱਠੇ ਹੋਏ ਆ ਸਾਰੇ ਵੱਖ-ਵੱਖ ਜਥੇਬੰਦੀਆਂ ਨਾਲ ਸੰਬੰਧਿਤ ਨੇ ਔਰ ਸਾਰਿਆਂ ਨੇ ਆਪਣੀ ਆਪਣੀ ਗੱਲ ਰੱਖੀ ਹੈ। ਐਸਐਸਪੀ ਦਫ਼ਤਰ ਜਾਣ ਦਾ ਵੀ ਇਹਨਾਂ ਨੇ ਪ੍ਰੋਗਰਾਮ ਉਲੀਕਿਆ ਹੈ। ਕਹਿਣਾ ਹੈ ਕਿ ਰਜਿੰਦਰ ਸਿੰਘ ਤੱਗੜ ਇਕੱਲੇ ਨਾਲ ਧੱਕਾ ਨਹੀਂ ਹੋ ਰਿਹਾ, ਸਾਰੇ ਪੱਤਰਕਾਰ ਨਾਲ, ਪ੍ਰੈਸ ਦੇ ਨਾਲ ਧੱਕਾ ਹੈ। ਜੇਕਰ ਕੋਈ ਪੁਲਿਸ ਦੇ ਖਿਲਾਫ ਤੱਥਾਂ ਦੇ ਆਧਾਰ ਦੇ ਉੱਤੇ ਵਿਜੀਲੈਂਸ ਦੇ ਖਿਲਾਫ ਕੋਈ ਖਬਰ ਲੱਗ ਰਹੀ ਹੈ ਤੇ ਇਸ ਦਾ ਮਤਲਬ ਇਹ ਨਹੀਂ ਕਿ ਚੁੱਪ ਕਰਾ ਦਿੱਤਾ ਜਾਵੇ। ਮੋਹਾਲੀ ਕੋਰਟ ਦੇ ਵਿੱਚ ਪੇਸ਼ੀ ਹੋਣੀ ਹੈ, ਦੇਖਦੇ ਹਾਂ ਕਿ ਰਿਮਾਂਡ ਵੱਧਦਾ ਹੈ ਜਾਂ ਜ਼ਮਾਨਤ ਮਿਲਦੀ ਹੈ, ਪਰ ਉਸ ਤੋਂ ਪਹਿਲਾਂ ਲੋਕਾਂ ਦੀ ਆਵਾਜ਼ ਖੜੀ ਹੋਈ ਹੈ, ਉੱਠੀ ਹੈ ਕਿ ਸਰਾਸਰ ਜਿੱਥੇ ਜਿੱਥੇ ਧੱਕਾ ਹੋਵੇਗਾ ਅਸੀਂ ਬੋਲਦੇ ਰਹਾਂਗੇ। ਫਿਲਹਾਲ ਸਾਡੀ ਵੀ ਇਸ ਕੇਸ ਦੇ ਉੱਤੇ ਨਜ਼ਰ ਬਣੀ ਹੋਈ ਹੈ, ਬਤੌਰ ਪੱਤਰਕਾਰ ਹੋਣ ਦੇ ਨਾਤੇ ਵੀ ਤੇ ਰਿਪੋਰਟ ਕਰਨ ਦੇ ਨਾਤੇ ਵੀ। ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਕੇਸ ਦੇ ਵਿੱਚ ਕਿਹੜਾ ਕਿਹੜਾ ਮੋੜ ਆਉਂਦਾ ਹੈ ਔਰ ਪੁਲਿਸ ਨੇ ਜੇਕਰ ਧੱਕਾ ਕੀਤਾ ਹੈ ਤੇ ਪੁਲਿਸ ਨੂੰ ਜਵਾਬ ਤਲਬੀ ਕੌਣ ਕਰੇਗਾ, ਕੀ ਮੁੱਖ ਮੰਤਰੀ ਪੰਜਾਬ ਜਾਂ ਡੀਜੀਪੀ ਪੰਜਾਬ? ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਸ ਰਿਪੋਰਟ 'ਚ ਇੰਨਾ ਹੀ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab.